ਜਿਵੇਂ ਫੌਜੀ ਸਾਹਿਬ ਨੇ ਕਿਹਾ, ਉਹ ਯਾਰ ਡੀਏ ਨਹੀਂ ਮਿਲ ਰਿਹਾ, ਡੀਏ ਤਾਂ ਸਾਰਿਆਂ ਨੂੰ ਨਹੀਂ ਮਿਲ ਰਿਹਾ। ਜਿਹੜਾ ਵੀਹ ਸੌ ਸੋਲਾਂ ਤੋਂ ਬਾਅਦ ਆਇਆ, ਉਹਨੂੰ ਵੀ ਨਹੀਂ ਮਿਲ ਰਿਹਾ। ਜਿਹੜਾ ਵੀਹ ਸੌ ਇੱਕੀ ਬਾਅਦ ਆਇਆ, ਉਹਨੂੰ ਨਹੀਂ ਮਿਲ ਰਿਹਾ। ਜਿਹੜਾ ਰਿਟਾਇਰ ਹੋ ਗਿਆ, ਉਹਨੂੰ ਨਹੀਂ ਮਿਲ ਰਿਹਾ ਤੇ ਸਾਡੇ ਵਰਗਿਆਂ ਨੂੰ ਨਹੀਂ ਮਿਲ ਰਿਹਾ।
ਕਰ ਸਿਆਪਾ ਹਾਏ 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 ਹਾਏ। ਵਿੱਤ ਮੰਤਰੀ ਹਾਏ ਹਾਏ, ਵਿੱਤ ਮੰਤਰੀ ਹਾਏ ਹਾਏ, ਵਿੱਤ ਮੰਤਰੀ ਹਾਏ ਹਾਏ, ਡੀਏ ਨਹੀਂ ਦਿੰਦਾ ਹਾਏ ਹਾਏ, ਪੈਨਸ਼ਨ ਨਹੀਂ ਦਿੰਦਾ ਹਾਏ ਹਾਏ। ਆਪ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਪ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੁੱਟੂ ਟੋਲਾ ਹਾਏ ਹਾਏ, ਹਾਏ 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 ਹਾਏ। ਲੁੱਟੂ ਟੋਲਾ ਹਾਏ ਹਾਏ, ਹਾਏ ਹਾਏ ਹਾਏ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੋ
ਸਾਥੀਓ, ਬਹੁਤ ਬਹੁਤ ਧੰਨਵਾਦ ਜਿੰਨਾ ਤੁਸੀਂ
ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਧੰਨਵਾਦ।